ਸੋ ਆਪਾਂ ਝਾੜੂ ਨਾਲ ਸਫਾਈ ਕਰਨੀ ਹੈ, ਰਾਜਨੀਤਿਕ ਸਫਾਈ, ਰਾਜਨੀਤਿਕ ਸਫਾਈ ਕਰਨੀ ਹੈ। ਜਿਹੜਾ ਗੰਦ ਪਿਆ ਹੋਇਆ ਆਹ ਸੱਟੇਬਾਜ਼, ਜੂਏਬਾਜ਼, ਫਲਾਨੇਬਾਜ਼, ਧਮਕੇਬਾਜ਼, ਇਹ ਉਹਨਾਂ ਦੀ ਬਜਾਏ ਸਾਊ ਬੰਦਾ, ਨਾਮ ਦਾ ਵੀ ਭਗਤ ਹੈ ਤੇ ਕੰਮ ਵੀ ਭਗਤਾਂ ਵਾਲੇ ਹੀ ਨੇ। ਦੋਨੇ ਹੱਥ ਖੜੇ ਕਰਕੇ ਇਨਕਲਾਬ। ਬੜੇ ਪਰਿਵਾਰ ਨੇ ਪਹਿਲਾਂ ਵੀ ਸੇਵਾ ਕੀਤੀ ਹੈ, ਹੁਣ ਵੀ ਕਰੋ। ਸਾਰੀਆਂ ਬਰਾਦਰੀਆਂ ਇਕੱਠੀਆਂ ਹੋ ਗਈਆਂ। ਜਿੱਥੇ ਜਾਂਦੇ ਆ ਮੈਨੂੰ ਐ ਲੱਗਦਾ ਇਹ ਤੋਂ ਵੱਧ ਇਕੱਠ ਤਾਂ ਕੀ ਹੋਊ, ਅਗਲਾ ਇਕੱਠ ਉਦੋਂ ਵੱਧ ਰਿਕਾਰਡ ਤੋੜ ਹੁੰਦਾ। ਮੈਂ ਕਹਿੰਦਾ ਇਹ ਤੋਂ ਵੱਧ ਤਾਂ ਕੀ ਹੋਊ, ਜਦੋਂ ਅਗਲਾ ਜਾਂਦੇ ਆ ਉਦੋਂ ਵੱਧ ਹੁੰਦਾ। ਲੋਕ ਬਾਹਰ ਨਿਕਲੇ। ਇਹ ਲੋਕ ਨੇ, ਇਹ ਬੋਲ ਕੇ ਨਹੀਂ ਦੱਸਦੇ ਹੁੰਦੇ, ਇਹ ਤਾਂ ਮਨ ਬਣਾ ਕੇ ਸਿੱਧਾ ਕੰਮ ਕਰਦੇ ਐ। ਆ ਮੈਨੂੰ ਇੱਕ ਕਾਂਗਰਸੀ ਮਿਲਿਆ, ਕਹਿੰਦਾ ਤੁਸੀਂ ਦੇਖਿਓ ਅਸੀਂ ਦੋ ਦਿਨ ਪਹਿਲਾਂ ਝੰਡੇ ਲਾ ਦਿਆਂਗੇ ਘਰਾਂ ਤੇ, ਬਹੁਤ ਪੈਸਾ ਖਰਚਦੇ ਹੁੰਦੇ ਹਾਂ ਅਸੀਂ, ਹਰੇਕ ਘਰ ਤੇ ਕਹਿੰਦੇ ਕਾਂਗਰਸ ਦਾ ਝੰਡਾ ਲਾ ਦਿਆਂਗੇ। ਫਿਰ ਜਦੋਂ ਝੰਡਾ ਲੱਗ ਜੇ ਘਰ ਤੇ ਮਾਨ ਸਾਹਿਬ, ਫਿਰ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ। ਉਹ ਮੈਂ ਕਿਹਾ ਲੋਕਾਂ ਨੂੰ ਕਮਲੇ ਨਾ ਸਮਝੋ, ਅੱਜ ਕੱਲ੍ਹ ਲੋਕ ਇੰਨੇ ਤੇਜ਼ ਨੇ, ਘਰੇ ਝੰਡਾ ਕਿਸੇ ਹੋਰ ਦਾ, ਜੇਬ ਤੇ ਝੰਡਾ ਡੰਡਾ ਕਿਸੇ ਹੋਰ ਦਾ, ਸਕੂਟਰ ਤੇ ਝੰਡਾ ਕਿਸੇ ਹੋਰ ਦਾ, ਕਾਰ ਤੇ ਕਿਸੇ ਹੋਰ ਦਾ, ਰੈਲੀ ਕਿਸੇ ਦੀ 'ਚ ਜਾਂਦੇ ਆ, ਘੋਗਾ ਚਿੱਤ ਕਿਸੇ ਹੋਰ ਦਾ ਹੀ ਕਰ ਦਿੰਦੇ ਆ।